ਸੋਹਣ ਸਿੰਘ ਸੀਤਲ ਦੀ ਸਵੈ - ਜੀਵਨੀ ਵੇਖੀ ਮਾਣੀ ਦੁਨੀਆਂ, ਅੰਕ ਪੱਚੀ। ਗੁਰੂ ਦੀ ਕਿਰਪਾ ਨਾਲ ਸਾਡਾ ਜੱਥਾ ਛੇਤੀ ਹੀ ਮਸ਼ਹੂਰ ਹੋ ਗਿਆ। ਤਰਨ ਤਾਰਨ ਪਰਕਰਮਾ ਵਿੱਚ ਪਰਦੱਖਣਾ ਕਰਨੀਆਂ ਤਾਂ ਲੋਕਾਂ ਨੇ ਵੇਖ ਕੇ ਔ ਜਾਂਦੇ ਜੇ, ਔ ਜਾਂਦੇ ਜੇ ਕਹਿਣਾ। ਸਰੋਤਿਆਂ ਨੇ ਸੈਂਟਰ ਮਾਝਾ ਦੀਵਾਨ ਵਿੱਚ ਅੱਗੇ ਹੋ ਹੋ ਕੇ ਥਾਂ ਮੱਲ ਲੈਣੇ। ਸੱਚ ਜਾਣੋ, ਇਸ ਪ੍ਰਸਿੱਧੀ ਨਾਲ ਸਾਡੇ ਅੰਦਰ ਕੁਝ ਹਉਮੈ ਵੀ ਆ ਗਈ। ਕੁਦਰਤ ਨੂੰ ਮਨਜ਼ੂਰ ਸੀ ਕਿ ਉਸ ਹਉਮੈ ਨੂੰ ਜਰਾ ਠੋਕਰ ਵੀ ਲੱਗੇ। ਸਰਦਾਰ ਗੁਰਚਰਨ ਸਿੰਘ ਸਾਰੰਗੀ ਵਜਾਉਂਦਾ ਸੀ ਤੇ ਅੱਗੇ ਵੀ ਬੋਲਦਾ ਸੀ। ਉਸ ਦੀ ਆਵਾਜ਼ ਸਾਡੇ ਸਾਰਿਆਂ ਵਿੱਚੋਂ ਚੰਗੀ ਸੀ। ਸੋਹਣੇ ਪੈਰ ਤੇ ਜਵਾਬ ਦੇ ਦਿੱਤਾ ਤੇ ਸਾਡੇ ਨਾਲੋਂ ਹਟ ਕੇ ਹੱਟੀ ਤੇ ਬਹਿ ਗਿਆ। ਜੱਥਾ ਟੁੱਟ ਗਿਆ, ਪਰ ਵਾਹਿਗੁਰੂ ਨੇ ਕਿਰਪਾ ਕੀਤੀ, ਉਸ ਦੀ ਥਾਂ ਪਿੰਡ ਅਲਦੀਨਪੁਰ ਤਰਨਤਾਰਨ ਦੇ ਨੇੜੇ ਦਾ ਸੁਰਜਨ ਸਿੰਘ ਸਰੰਗੀ ਮਾਸਟਰ ਸਾਡੇ ਨਾਲ ਆ ਗਿਆ। ਜੱਥਾ ਪਹਿਲਾਂ ਨਾਲੋਂ ਵੀ ਚੜ੍ਹਦੀ ਕਲਾ ਵਿੱਚ ਹੋ ਗਿਆ। ਇਸ ਤਬਦੀਲੀ ਨੂੰ ਸਾਲ ਵੀ ਨਹੀਂ ਸੀ ਬੀਤਿਆ ਜਾਂ ਹਰਨਾਮ ਸਿੰਘ ਜੱਥੇ ਨਾਲੋਂ ਹਟ ਗਿਆ। ਉਸ ਦੇ ਹਟਣ ਦਾ ਕਾਰਨ ਗਲੇ ਦੀ ਖਰਾਬੀ ਸੀ। ਥਾਂ ਖਾਲੀ ਹੋਈ ਤਾਂ ਗੁਰਚਰਨ ਸਿੰਘ ਫਿਰ ਨਾਲ ਆ ਗਿਆ। ਫਿਰ ਕਾਫੀ ਸਮਾਂ ਕੋਈ ਤਬਦੀਲੀ ਨਾ ਹੋਈ। ਢਾਡੀ ਦੀਵਾਨਾਂ ਵਿੱਚ ਮੈਨੂੰ ਜ਼ਿੰਦਗੀ ਦਾ ਭਰਪੂਰ ਤਜਰਬਾ ਹਾਸਲ ਹੋਇਆ, ਚੰਗਾ ਵੀ ਤੇ ਕੁਝ ਤਲਖ ਵੀ। ਇੱਕ ਦੋ ਨੁਕਤੇ ਇੱਥੇ ਲਿਖਦਾ ਹਾਂ। ਅਸੀਂ ਖਾਨੇਵਾਲ ਵੱਲ ਜਾਣਾ ਸੀ, ਕਸੂਰ ਤੋਂ ਰੇਲ ਪਕੜੀ। ਉਸੇ ਡੱਬੇ ਵਿੱਚ ਇੱਕ ਰਾਗੀ ਜੱਥਾ ਵੀ ਆ ਬੈਠਾ। ਗੱਡੀ ਚੱਲਣ ਵਾਲੀ ਸੀ ਜਾਂ ਇੱਕ ਹੋਰ ਸੱਜਣ ਸਾਡੇ ਕੋਲ ਆ ਬੈਠੇ। ਉਹਨਾਂ ਰਸਤੇ ਵਿੱਚ ਉਤਰ ਜਾਣਾ ਸੀ। ਬੜੇ ਪਿਆਰ ਨਾਲ ਗੱਲਾਂ ਬਾਤਾਂ ਹੁੰਦੀਆਂ ਰਹੀਆਂ। ਉਸ ਸੱਜਣ ਨੇ ਝੋਲੇ ਵਿੱਚੋਂ ਫਲ ਕੱਢ ਕੇ ਮੇਰੇ ਅੱਗੇ ਧਰ ਦਿੱਤੇ। ਮੈਂ ਬੜੀ ਨਿਮਰਤਾ ਨਾਲ ਉਹ ਫਲ ਉਸ ਦੇ ਝੋਲੇ ਵਿੱਚ ਪਾ ਦਿੱਤੇ ਤੇ ਪਿਆਰ ਨਾਲ ਕਿਹਾ, ਤੁਹਾਡੇ ਵੱਲੋਂ ਸਾਨੂੰ ਆ ਪੁੱਜੇ, ਤੁਸੀਂ ਇਹ ਬੱਚਿਆਂ ਵਾਸਤੇ ਲਿਆਏ ਹੋ, ਸੋ ਬਾਲਾਂ ਵਾਸਤੇ ਹੀ ਲੈ ਜਾਓ, ਸਾਡੇ ਵੱਲੋਂ ਉਹਨਾਂ ਨੂੰ ਪਿਆਰ ਸਮਝ ਲਿਓ। ਉਹ ਸੱਜਣ ਸ਼ਰਧਾ ਨਾਲ ਪੇਸ਼ ਕਰੇ ਤੇ ਮੈਂ ਉਸੇ ਪਿਆਰ ਭਾਵਨਾ ਨਾਲ ਵਾਪਸ ਕਰ ਦਿਆਂ। ਓਨੇ ਚਿਰ ਨੂੰ ਉਸ ਦਾ ਸਟੇਸ਼ਨ ਨੇੜੇ ਆ ਗਿਆ। ਉਸ ਰਾਗੀ ਤੋਂ ਰਿਹਾ ਨਾ ਗਿਆ। ਉਹਨੇ ਮੈਨੂੰ ਸੰਬੋਧਨ ਕਰਕੇ ਕਿਹਾ, ਗਿਆਨੀ ਜੀ, ਤੁਸੀਂ ਤਾਂ ਕਿਸੇ ਸ਼ਰਧਾਲੂ ਦੀ ਸ਼ਰਧਾ ਦਾ ਵੀ ਧਿਆਨ ਨਹੀਂ ਰੱਖਦੇ। ਨਾਲ ਹੀ ਉਸਨੇ ਉਸ ਸੱਜਣ ਵੱਲ ਮੂੰਹ ਕਰਕੇ ਕਿਹਾ, ਲਿਆਓ ਸਿੰਘ ਸਾਹਿਬ, ਇਹ ਫਲ ਰਸਤੇ ਵਿੱਚ ਅਸੀਂ ਅਸੀਂ ਛਕਾਂਗੇ ਤੇ ਤੁਹਾਡੇ ਹੱਕ ਵਿੱਚ ਅਰਦਾਸ ਕਰਾਂਗੇ। ਮੇਰੀ ਹੈਰਾਨੀ ਦੀ ਹੱਦ ਨਾ ਰਹੀ ਜਾਂ ਰਾਗੀ ਸਾਹਿਬ ਨੇ ਆਪ ਹੀ ਉਹਦੇ ਝੋਲੇ ਵਿੱਚੋਂ ਫਲ ਕੱਢ ਕੇ ਸੰਭਾਲ ਲਏ। ਸਟੇਸ਼ਨ ਆ ਗਿਆ। ਉਹ ਸੱਜਣ ਫਤਿਹ ਬੁਲਾ ਕੇ ਉਤਰ ਗਿਆ। ਮੇਥੋਂ ਰਿਹਾ ਨਾ ਗਿਆ। ਮੈਂ ਰੋਸ ਵਜੋਂ ਉਸ ਰਾਗੀ ਨੂੰ ਕਿਹਾ, ਆਪ ਗੁਰੂ ਘਰ ਦੇ ਕੀਰਤਨੀਏ ਹੋ, ਵਧੇਰੇ ਕੀ ਕਹਾਂ, ਪਰ ਤੁਹਾਡੀ ਇਹ ਹਰਕਤ ਸੰਤੋਖੀਆਂ ਵਾਲੀ ਨਹੀਂ ਸੀ। ਉਸਨੇ ਅੱਗੋਂ ਬੜੀ ਬੇਪਰਵਾਹੀ ਨਾਲ ਹੱਸ ਕੇ ਕਿਹਾ, ਛੱਡੋ ਗਿਆਨੀ ਜੀ, ਤੁਸੀਂ ਕਿਹੜੇ ਵਹਿਮ ਵਿੱਚ ਪੈ ਗਏ ਹੋ? ਇਹੋ ਜਿਹੇ ਬੁੱਧੂ ਨਾ ਹੋਣ ਤਾਂ ਆਪਣਾ ਹਲਵਾ ਮੰਡਾ ਬੰਦ ਹੋ ਜਾਵੇ, ਲਓ ਛਕੋ। ਮੈਂ ਫਲ ਕੀ ਖਾਣੇ ਸਨ, ਮੈਂ ਤਾਂ ਉਸ ਰਾਗੀ ਦੇ ਸੁਭਾਅ ਬਾਰੇ ਸੋਚ ਰਿਹਾ ਸਾਂ। ਦਸ ਮਿੰਟ ਪਹਿਲਾਂ ਜਿਹੜਾ ਉਹਦੀ ਨਜ਼ਰ ਵਿੱਚ ਸ਼ਰਧਾਲੂ ਸੀ, ਪ੍ਰਾਪਤੀ ਦੇ ਬਾਅਦ ਉਹ ਬੁੱਧੂ ਬਣ ਗਿਆ ਸੀ। ਸਾਰਾ ਸਫ਼ਰ ਮੈਂ ਪਛਤਾਉਂਦਿਆਂ ਤੇ ਅਰਦਾਸਾਂ ਕਰਦਿਆਂ ਗੁਜ਼ਾਰਿਆ, ਸੱਚੇ ਪਾਤਸ਼ਾਹ, ਜੇ ਸੇਵਾ ਬਖਸ਼ੀ ਜੇ ਤਾਂ ਇਹੋ ਜਿਹੀਆਂ ਕਮਜ਼ੋਰੀਆਂ ਤੋਂ ਬਚਾਈ ਰੱਖਿਓ। ਇਸੇ ਤਰ੍ਹਾਂ ਦੀ ਇੱਕ ਘਟਨਾ ਹੋਰ ਹੋਈ, ਸ਼ਾਇਦ ਇੱਕ ਨਗਰ ਹੁਡਿਆਰਾ ਦਾ ਵਾਕਿਆ ਹੈ। ਹੋਲੇ ਮਹੱਲੇ ਦਾ ਦੀਵਾਨ ਸੀ, ਸਾਡਾ ਜੱਥਾ ਸੀ ਤੇ ਇੱਕ ਰਾਗੀ ਜੱਥਾ ਸੀ।
ਇੱਕ ਘਰ ਪ੍ਰਸ਼ਾਦ ਛਕਣ ਗਏ। ਘਰ ਵਾਲੇ ਸੱਜਣ ਨੇ ਅਰਦਾਸ ਬਾਅਦ ਦੋਹਾਂ ਅੱਗੇ ਪੰਜ ਪੰਜ ਰੁਪਏ ਭੇਟਾ ਧਰੇ। ਮੈਂ ਹੱਸ ਕੇ ਕਿਹਾ, ਗੁਰੂ ਕੇ ਲਾਲ, ਇਹ ਦੰਦ ਘਸਾਈ ਤਾਂ ਪੰਡਤਾਂ ਦਾ ਰਿਵਾਜ ਸੀ। ਗੁਰੂ ਮਹਾਰਾਜ ਨੇ ਆਪਾਂ ਨੂੰ ਇਹਨਾਂ ਵਹਿਮਾਂ ਤੋਂ ਬਚਾ ਲਿਆ ਹੈ। ਇਹ ਕਹਿ ਕੇ ਮੈਂ ਪੈਸੇ ਲੈਣੋਂ ਨਾਂਹ ਕਰ ਦਿੱਤੀ। ਕੋਲੋਂ ਰਾਗੀ ਸਿੰਘ ਬੋਲ ਉੱਠਿਆ, ਗਿਆਨੀ ਜੀ ਤੁਸੀਂ ਨਾ ਲਵੋ, ਅਸੀਂ ਤਾਂ ਪੰਡਤ ਹੁੰਨੇ ਆ, ਸਾਨੂੰ ਦੰਦ ਘਸਾਈ ਪ੍ਰਵਾਨ ਹੈ। ਉਹਨੇ ਪੰਜ ਰੁਪਏ ਫੜ ਕੇ ਜੇਬ ਵਿੱਚ ਪਾ ਲਏ। ਮੈਨੂੰ ਉਹ ਸੱਜਣ ਬੜਾ ਜ਼ੋਰ ਲਾ ਰਿਹਾ ਸੀ, ਪਰ ਮੈਂ ਉਹ ਪੈਸੇ ਨਾ ਲਏ। ਸਭ ਤੋਂ ਵਧੇਰੇ ਚੋਟ ਮੇਰੇ ਦਿਲ ਤੇ ਸ਼ਿਮਲੇ ਲੱਗੀ। ਕੀਰਤਨ ਕਰਨ ਪਿੱਛੋਂ ਅਸੀਂ ਗਰਮ-ਗਰਮ ਦੁੱਧ ਜ਼ਰੂਰ ਪੀਣਾ, ਇਸ ਤਰ੍ਹਾਂ ਗਲਾ ਠੀਕ ਰਹਿੰਦਾ ਤੇ ਜਿਨ੍ਹਾਂ ਪ੍ਰਬੰਧਕਾਂ ਬੁਲਾਇਆ ਹੁੰਦਾ ਹੈ ਉਹ ਅਜਿਹੀ ਸੇਵਾ ਬੜੀ ਖੁਸ਼ੀ ਨਾਲ ਕਰਦੇ ਹਨ। ਸਾਥੋਂ ਪਹਿਲਾਂ ਰਾਗੀ ਸਿੰਘਾਂ ਦਾ ਕੀਰਤਨ ਕੀਤਾ, ਫਿਰ ਅਸੀਂ ਗੁਰੂ ਮਹਾਰਾਜ ਦਾ ਜਸ ਗਾਇਆ। ਸੰਗਤਾਂ ਕਾਫੀ ਪਸੰਦ ਕੀਤਾ। ਕੀਰਤਨ ਤੋਂ ਵਿਹਲੇ ਹੋ ਕੇ ਦੁੱਧ ਨੂੰ ਗੱਫੇ ਲਾ ਕੇ ਅਸੀਂ ਬਾਹਰ ਬਾਜ਼ਾਰ ਵਿੱਚ ਸੈਰ ਕਰਨ ਨਿਕਲੇ। ਇੱਕ ਹਲਵਾਈ ਦੀ ਦੁਕਾਨ ਕੋਲ ਪੁੱਜੇ ਤਾਂ ਅੱਗੋਂ ਇੱਕ ਸ਼ਰਧਾਲੂ ਨੇ ਘੇਰ ਲਿਆ। ਉਹ ਸਾਨੂੰ ਦੁੱਧ ਪਿਲਾਉਣ ਵਾਸਤੇ ਜ਼ੋਰ ਲਾਵੇ ਤੇ ਅਸੀਂ ਇਨਕਾਰ ਕਰੀਏ। ਮੈਂ ਬੜਾ ਸਮਝਾਇਆ ਕਿ ਅਸੀਂ ਹੁਣੇ ਗੁਰਦੁਆਰੇ ਵਿੱਚੋਂ ਦੁੱਧ ਨਾਲ ਰੱਜ ਕੇ ਆਏ ਹਾਂ, ਹੁਣ ਕੋਈ ਗੁੰਜਾਇਸ਼ ਨਹੀਂ। ਉਹ ਸੱਜਣ ਫਿਰ ਵੀ ਜਿੱਦ ਕਰ ਕਰੀ ਗਿਆ ਤਾਂ ਮੈਂ ਕਿਹਾ, ਸਿੰਘ ਸਾਹਿਬ, ਤੁਸੀਂ ਸਾਨੂੰ ਇਸ ਵਾਸਤੇ ਦੁੱਧ ਛਕਾਉਣਾ ਚਾਹੁੰਦੇ ਹੋ ਨਾ ਕਿ ਸਾਡੀ ਆਤਮਾ ਪ੍ਰਸੰਨ ਹੋ ਕੇ ਤੁਹਾਡੇ ਹੱਕ ਵਿੱਚ ਸ਼ੁਭ ਅਰਦਾਸ ਕਰੇਗੀ, ਪਰ ਜੇ ਅਸੀਂ ਭਰੇ ਉੱਤੇ ਭਰ ਕੇ ਔਖੇ ਹੋਏ ਤਾਂ ਸਾਡੇ ਅੰਦਰੋਂ ਸ਼ੁਭ ਅਸੀਸ ਕਿਵੇਂ ਨਿਕਲੇਗੀ, ਸੋ ਸਾਨੂੰ ਖਿਮਾ ਕਰੋ। ਮੇਰਾ ਸਾਫ਼ ਇਨਕਾਰ ਸੁਣ ਕੇ ਕੋਲੋਂ ਰਾਗੀ ਸਿੰਘ ਬੋਲ ਉੱਠਿਆ, ਗੁਰੂ ਸਵਾਰੇ ਭਾਈ ਸਾਹਿਬ, ਗਿਆਨੀ ਜੀ ਠੀਕ ਕਹਿੰਦੇ ਹਨ, ਅਸੀਂ ਦੋਵੇਂ ਜਥੇ ਗੁਰਦੁਆਰਿਓਂ ਦੁੱਧ ਨਾਲ ਰੱਜ ਕੇ ਆਏ ਹਾਂ, ਤੁਸੀਂ ਪੈਸੇ ਦੇ ਜਾਓ, ਅਸੀਂ ਤੁਹਾਡੇ ਨਾਮ ਦਾ ਫਿਰ ਛਕ ਲਵਾਂਗੇ। ਮੇਰੇ ਪੈਰਾਂ ਥੱਲਿਓਂ ਜਿਵੇਂ ਧਰਤੀ ਨਿਕਲ ਗਈ ਜਦ ਉਸ ਰਾਗੀ ਨੇ ਹੱਥ ਕਰਕੇ ਪੈਸੇ ਲੈ ਲਏ। ਫਿਰ ਉਹ ਸੱਜਣ ਮੈਨੂੰ ਵੀ ਪੈਸੇ ਦੇਵੇ। ਮੈਂ ਦੋਵੇਂ ਹੱਥ ਜੋੜ ਕੇ ਬੜੇ ਤਰਲੇ ਨਾਲ ਕਿਹਾ, ਸਿੰਘਾ, ਜੇ ਕੁਝ ਕਰ ਸਕਦਾ ਹੈ ਤਾਂ ਮੇਰੇ ਹੱਕ ਵਿੱਚ ਅਰਦਾਸ ਕਰਕੇ ਗੁਰੂ ਮਹਾਰਾਜ ਮੈਨੂੰ ਇਹੋ ਜਿਹੀਆਂ ਕਮਜ਼ੋਰੀਆਂ ਤੋਂ ਬਚਾਈ ਰੱਖੇ। ਉਹ ਸਾਰੀ ਰਾਤ ਮੈਨੂੰ ਨੀਂਦ ਨਾ ਆਈ ਤੇ ਉਹ ਰਾਗੀ ਸਿੰਘ ਫਿਰ ਮੇਰੇ ਨਾਲ ਨਹੀਂ ਬੋਲਿਆ। ਉਹਦੇ ਖਿਆਲ ਵਿੱਚ ਮੈਂ ਪੈਸੇ ਲੈਣ ਤੋਂ ਇਨਕਾਰ ਕਰਕੇ ਉਸ ਦੀ ਬੇਇੱਜ਼ਤੀ ਕੀਤੀ ਸੀ। ਸ਼ੁਰੂ ਵਿੱਚ ਅਸੀਂ ਵਿਆਹਾਂ ਤੇ ਚਲੇ ਜਾਂਦੇ ਸਾਂ। ਵਿਆਹ ਸਮੇਂ ਰਾਗੀਆਂ ਢਾਡੀਆਂ ਨੂੰ ਮਾਇਆ ਵਾਹਵਾ ਹੋ ਜਾਂਦੀ ਹੈ। ਹਰ ਜਾਂਝੀ ਜਾਂ ਮੇਲੀ ਨੇ ਹਰ ਹਾਲ ਮਾਇਆ ਅਰਦਾਸ ਕਰਾਉਣੀ ਹੁੰਦੀ ਹੈ। ਸਾਡੇ ਇਲਾਕੇ ਦੀ ਗੱਲ ਹੈ, ਅਸੀਂ ਜੰਝ ਨਾਲ ਗਏ ਸਾਂ। ਫੇਰਿਆਂ ਤੋਂ ਪਿੱਛੋਂ ਜੰਝ ਦੇ ਉਤਾਰੇ ਵਾਲੀ ਥਾਂ ਦੀਵਾਨ ਸਜਿਆ। ਜਦ ਅਸੀਂ ਸਮਾਪਤੀ ਕਰਨ ਲੱਗੇ ਤਾਂ ਇੱਕ ਸੱਜਣ ਨੇ ਉੱਠ ਕੇ ਕਿਹਾ, ਸੀਤਲ ਜੀ, ਹੁਣ ਇੱਕ ਹੀਰ ਦੀ ਕਲੀ ਸੁਣਾ ਦਿਓ, ਲੈ ਤੁਰ ਚੱਲਿਆ ਰਾਂਝਾ ਚੂਚਕ ਦੀਏ ਜਾਈਏ ਨੀ। ਇਹ ਸੁਣ ਕੇ ਮੇਰੇ ਦਿਲ ਤੇ ਬੜੀ ਚੋਟ ਲੱਗੀ। ਮੈਂ ਸੋਚਿਆ, ਇਹਨੇ ਮੈਨੂੰ ਗਵੱਈਆ ਸਮਝਿਆ ਹੈ, ਗੁਰੂ ਘਰ ਦਾ ਢਾਡੀ ਨਹੀਂ। ਮੈਂ ਉੱਤਰ ਦਿੱਤਾ, ਮੇਰੇ ਵੀਰ, ਮੈਂ ਤੇਰਾ ਧੰਨਵਾਦੀ ਹਾਂ, ਤੂੰ ਮੈਨੂੰ ਇੱਕ ਨਵੀਂ ਸੇਧ ਦਿੱਤੀ ਹੈ। ਤੂੰ ਮੈਨੂੰ ਗੁਰੂ ਘਰ ਦਾ ਢਾਡੀ ਨਹੀਂ ਸਮਝਿਆ, ਸਗੋਂ ਇੱਕ ਗਾਉਣ ਵਾਲਾ ਹੀ ਸਮਝਿਆ ਹੈ। ਮੈਂ ਅੱਜ ਤੋਂ ਪ੍ਰਣ ਕਰਦਾ ਹਾਂ ਕਿ ਮੈਂ ਜੰਝ ਸਾਹਮਣੇ ਖਲੋ ਕੇ ਕਦੇ ਕੀਰਤਨ ਨਹੀਂ ਕਰਾਂਗਾ, ਭਾਵ ਵਿਆਹ ਤੇ ਨਹੀਂ ਜਾਵਾਂਗਾ, ਤੇ ਇਹ ਪ੍ਰਣ ਮੈਂ ਅੱਜ ਤੱਕ ਨਿਭਾਈ ਆ ਰਿਹਾ ਹਾਂ। ਅਸੀਂ ਪਹਿਲੋਂ ਪਹਿਲ ਟੈਲੀਵਿਜ਼ਨ ਤੇ ਰਿਕਾਰਡਿੰਗ ਵਾਸਤੇ ਗਏ ਤਾਂ ਪ੍ਰੋਡਿਊਸਰ ਇੱਕ ਮੁਸਲਮਾਨ ਸੀ। ਉਸਨੇ ਕਿਹਾ, ਆਪਕਾ ਸਮੇਂ ਤੀਹ ਮਿੰਟ, है, सो बीस मिनट तो आप सिख हिस्ट्री में से कोई वार कहें और दस मिनट कुछ लोक गाथाएं। ਉਸ ਦਾ ਮਤਲਬ ਸਮਝਦਿਆਂ ਹੋਇਆਂ ਮੈਂ ਪੁੱਛਿਆ, लोक गाथा से आपका क्या मतलब है? यही पाँच ਮਿੰਟ ਹੀਰ और पाँच ਮਿੰਟ ਮਿਰਜ਼ਾ। ਉਸਨੇ ਉੱਤਰ ਦਿੱਤਾ। ਮੈਂ ਅੱਗੋਂ ਉੱਤਰ ਦਿੱਤਾ, ਸ਼੍ਰੀਮਾਨ ਜੀਓ, ਮੈਂ ਗੁਰੂ ਘਰ ਕਾ ਢਾਡੀ ਹੂੰ, ਗਵੱਈਆ ਨਹੀਂ, ਮੈਂ ਸਿਰਫ ਧਾਰਮਿਕ ਵਾਰ ਹੀ ਕਹੂੰਗਾ। ਉਸਨੇ ਮੇਰੇ ਵੱਲ ਦੇਖ ਕੇ ਉੱਤਰ ਦਿੱਤਾ, माफ़ कीजिए, आम ढाडी ऐसा करते हैं, इसलिए मैंने कह दिया था, आप अपनी मर्जी मुताबिक कहें। ਇਸੇ ਵਿਸ਼ੇ ਤੇ ਇੱਕ ਕਹਾਣੀ ਹੋਰ। ਇੱਕ ਵਾਰੀ ਦੀਵਾਲੀ ਸਮੇਂ ਅੰਮ੍ਰਿਤਸਰ ਦਰਬਾਰ ਸਾਹਿਬ ਕਮੇਟੀ ਨੇ ਇੱਕ ਪ੍ਰਣ ਪੱਤਰ ਛਾਪਿਆ ਤੇ ਮੈਨੇਜਰ ਨੂੰ ਹਦਾਇਤ ਕੀਤੀ ਕਿ ਮੰਜੀ ਸਾਹਿਬ ਦੀਵਾਨ ਵਿੱਚ ਉਸੇ ਢਾਡੀ, ਕਵੀਸ਼ਰ, ਰਾਗੀ ਜਾਂ ਪ੍ਰਚਾਰਕ ਨੂੰ ਵਕਤ ਵਕਤ ਦਿੱਤਾ ਜਾਵੇ ਜੋ ਇਹ ਪ੍ਰਣ ਪੱਤਰ ਭਰ ਦੇਵੇ। ਪ੍ਰਣ ਪੱਤਰ ਕੁਝ ਇਸ ਤਰ੍ਹਾਂ ਸੀ: ਮੈਂ ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਸਮਝ ਕੇ ਕਹਿੰਦਾ ਹਾਂ ਕਿ ਮੈਂ ਕਦੇ ਸ਼ਰਾਬ ਨਹੀਂ ਪੀਤੀ ਤੇ ਨਾ ਹੀ ਅੱਗੇ ਵਾਸਤੇ ਕਦੇ ਪੀਵਾਂਗਾ। ਨਾਲ ਹੀ ਸ਼ਰਤ ਸੀ ਕਿ ਇਲਾਕੇ ਦੇ ਜਥੇਦਾਰ ਕੋਲੋਂ ਉਸ ਦੀ ਤਸਦੀਕ ਕਰਾਈ ਜਾਵੇ। ਉਸ ਸਮੇਂ ਦਰਬਾਰ ਸਾਹਿਬ ਕਮੇਟੀ ਦੇ ਮੈਨੇਜਰ ਸਰਦਾਰ ਗੁਰਦਿਆਲ ਸਿੰਘ ਸਨ। ਉਹ ਚੰਗੇ ਨਿਤਨੇਮੀ ਸਿੱਖ ਸਨ। ਮੈਂ ਹੱਸ ਕੇ ਕਿਹਾ, ਸਰਦਾਰ ਸਾਹਿਬ, ਜੇ ਜਥੇਦਾਰ ਹੀ ਪੀਂਦਾ ਹੋਵੇ ਤਾਂ ਫਿਰ ਕਿਸ ਤੋਂ ਤਸਦੀਕ ਕਰਾਈ ਜਾਏ? ਉਹਨਾਂ ਉੱਤਰ ਦਿੱਤਾ, ਗਿਆਨੀ ਜੀ, ਮੈਂ ਤਾਂ ਨੌਕਰ ਹਾਂ, ਮੈਂ ਮਾਲਕਾਂ ਦਾ ਹੁਕਮ ਮੰਨਣਾ ਹੈ। ਮੈਂ ਬੜੀ ਦ੍ਰਿੜਤਾ ਨਾਲ ਉੱਤਰ ਦਿੱਤਾ, ਮੈਂ ਜਨਮ ਤੋਂ ਹੀ ਕਦੇ ਸ਼ਰਾਬ ਨਹੀਂ ਪੀਤੀ, ਹੱਥ ਤੱਕ ਨਹੀਂ ਲਾਇਆ। ਗੁਰੂ ਮਹਾਰਾਜ ਨੇ ਮੈਨੂੰ ਹਰ ਕਿਸਮ ਦੇ ਨਸ਼ੇ ਤੋਂ ਬਚਾਇਆ ਹੋਇਆ ਹੈ, ਪਰ ਆਉਣ ਵਾਲੇ ਸਮੇਂ ਬਾਰੇ ਮੈਂ ਕੀ ਕਹਿ ਸਕਦਾ ਹਾਂ। ਕਬੀਰ ਜੀ ਨੇ ਫਰਮਾਇਆ ਹੈ, ਅਜੋ ਸੋ ਨਾ ਹੋ ਸਮੁੰਦਰ ਮਹਿ, ਕਿਆ ਜਾਣੂ ਕਿਆ ਹੋਏ। ਤੇ ਅਸਲੀ ਗੱਲ ਜੇ ਕਿ ਮੈਂ ਆਪਣੇ ਤੇ ਗੁਰੂ ਮਹਾਰਾਜ ਵਿੱਚ ਕਿਸੇ ਨੂੰ ਵਿਚੋਲਾ ਨਹੀਂ ਸਮਝਦਾ ਕਿ ਕੋਈ ਮੇਰੇ ਆਚਰਣ ਬਾਰੇ ਤਸਦੀਕ ਕਰੇ। ਮੈਂ ਇਸ ਪ੍ਰਣ ਪੱਤਰ ਤੇ ਦਸਤਖਤ ਨਹੀਂ ਕਰਨੇ। ਆਪ ਜੀ ਦੀ ਇੱਛਾ ਹੈ ਤਾਂ ਮੈਨੂੰ ਵਕਤ ਦਿਓ, ਨਹੀਂ ਤਾਂ ਨਾ ਦਿਓ। ਖੈਰ, ਮੈਨੂੰ ਵਕਤ ਦਿੱਤਾ ਗਿਆ, ਪਰ ਜਿਨ੍ਹਾਂ ਲੋਕਾਂ ਉਹ ਪ੍ਰਣ ਪੱਤਰ ਭਰੇ ਉਹਨਾਂ ਵਿੱਚੋਂ ਬਹੁਤੇ ਪਹਿਲਾਂ ਵੀ ਸ਼ਰਾਬ ਪੀਂਦੇ ਸਨ ਤੇ ਪਿੱਛੋਂ ਵੀ ਪੀਂਦੇ ਰਹੇ। ਕੁਝ ਇਸ ਤੋਂ ਕੌੜੇ ਤਜਰਬੇ ਵੀ ਹਨ। ਅਸੀਂ ਤਰਨ ਤਾਰਨ ਹਰ ਮੱਸਿਆ ਜਾਇਆ ਕਰਦੇ ਸਾਂ। ਲੋਕਾਂ ਨਾਲ ਜਾਣ ਪਛਾਣ ਪੈਦਾ ਕਰਨ ਦਾ ਇਹ ਸਭ ਤੋਂ ਵੱਡਾ ਸਾਧਨ ਸੀ। ਦੂਰ ਦੂਰ ਤੱਕ ਸਾਨੂੰ ਚਿੱਠੀਆਂ ਆਉਣ ਲੱਗ ਪਈਆਂ। ਕਈ ਐਵੇਂ ਵਕਤੀ ਤੇ ਕਈ ਸ਼ਰਧਾਵਾਨ ਮਿੱਤਰ ਬਣ ਗਏ। ਕਈ ਮੇਰੇ ਕਰਕੇ ਮੇਰੇ ਸਾਥੀਆਂ ਦੇ ਦੋਸਤ ਬਣੇ ਤੇ ਕਈ ਉਹਨਾਂ ਰਾਹੀਂ ਮੇਰੇ। ਸੁਰਜਨ ਸਿੰਘ ਸਾਰੰਗੀ ਮਾਸਟਰ ਦਾ ਇੱਕ ਮਿੱਤਰ ਮੇਰਾ ਵੀ ਦੋਸਤ ਬਣ ਗਿਆ। ਮੱਸਿਆ ਦਾ ਦਿਨ ਸੀ। ਉਹ ਮਿੱਤਰ ਕਹਿਣ ਲੱਗਾ, ਗਿਆਨੀ ਜੀ, ਇੱਕ ਸੱਜਣ ਤੁਹਾਨੂੰ ਮਿਲਣਾ ਚਾਹੁੰਦਾ ਹੈ, ਆਪਾਂ ਨੂੰ ਜਰਾ ਘਰ ਤੱਕ ਚੱਲਣਾ ਪਵੇਗਾ। ਮੈਂ ਸਮਝਿਆ ਕੋਈ ਚਿੱਠੀ ਵਾਲਾ ਹੋਵੇਗਾ ਇਹਨਾਂ ਦਾ ਜਾਣੂ। ਮੈਂ ਸੁਰਜਨ ਸਿੰਘ ਤੇ ਉਹ ਮਿੱਤਰ ਤਿੰਨੇ ਤੁਰ ਪਏ। ਸੁਰਜਨ ਸਿੰਘ ਤਾਂ ਬਹਾਨੇ ਨਾਲ ਰਾਹ ਵਿੱਚ ਹੀ ਇੱਕ ਦੁਕਾਨ ਤੇ ਖਲੋ ਗਿਆ। ਮੈਂ ਤੇ ਉਹ ਮਿੱਤਰ ਇੱਕ ਗਲੀ ਵਿੱਚ ਜਾ ਪਹੁੰਚੇ। ਮੇਰੇ ਚਿੱਤ ਖਿਆਲ ਵੀ ਨਹੀਂ ਸੀ ਕਿ ਕੀ ਸ਼ੜਯੰਤਰ ਰਚਿਆ ਗਿਆ ਹੈ। ਇੱਕ ਕਮਰੇ ਅੱਗੇ ਚਿੱਕ ਤਾਣੀ ਹੋਈ ਸੀ। ਸੁਤੰਤਰ ਬੈਠਕ ਵਾਂਗ ਉਸ ਦਾ ਦਰਵਾਜ਼ਾ ਘਰ ਤੋਂ ਬਾਹਰ-ਬਾਹਰ ਸੀ। ਉਹ ਸਾਥੀ ਬੜੀ ਚਾਤਰੀ ਨਾਲ ਪਿਛਲੇ ਪਾਸੇ ਹੋ ਗਿਆ। ਮੈਂ ਚਿੱਕ ਪਾਸੇ ਕਰਕੇ ਅੰਦਰ ਦਾਖਲ ਹੋਇਆ ਤਾਂ ਦੇਖ ਕੇ ਹੈਰਾਨ ਰਹਿ ਗਿਆ।
ਇੱਕ ਸੁੰਦਰ ਮੁਟਿਆਰ ਨੇ ਦੋਵੇਂ ਹੱਥ ਜੋੜ ਕੇ ਕਿਹਾ, ਆਓ, ਸਾਲ ਹੋ ਗਿਆ ਏ ਤੁਹਾਡਾ ਰਾਹ ਤੱਕਦਿਆਂ, ਬੈਠੋ। ਮੈਂ ਹੈਰਾਨੀ ਭਰੀ ਸੁਰ ਵਿੱਚ ਉੱਤਰ ਦਿੱਤਾ, ਅਫਸੋਸ, ਆਪਾਂ ਦੋਹਾਂ ਨਾਲ ਧੋਖਾ ਹੋਇਆ ਹੈ। ਬੜੀ ਘਬਰਾਹਟ ਵਿੱਚ ਮੈਂ ਕਮਰਿਓਂ ਬਾਹਰ ਨਿਕਲ ਗਿਆ। ਉਹ ਪਿੱਛੋਂ ਆਵਾਜ਼ਾਂ ਮਾਰਦੀ ਹੀ ਰਹਿ ਗਈ। ਮੈਂ ਤੱਕਿਆ ਤਾਂ ਉਹ ਮਿੱਤਰ ਵੀ ਗਾਇਬ ਸੀ। ਮੈਂ ਵਾਪਸ ਪਰਕਰਮਾ ਵੱਲ ਜਾ ਰਿਹਾ ਸਾਂ ਤੇ ਇਉਂ ਅਨੁਭਵ ਕਰ ਰਿਹਾ ਸਾਂ ਜਿਵੇਂ ਉਹ ਦੋਵੇਂ ਅਕਾਲੀ ਬੀਬੀਆਂ ਮੈਨੂੰ ਦੇਖ ਕੇ ਨਮਸਕਾਰ ਕਰ ਰਹੀਆਂ ਹੋਣ। ਮੈਂ ਮਨ ਹੀ ਮਨ ਵਿੱਚ ਸ਼ਰਧਾ ਨਾਲ ਕਿਹਾ, ਬੱਚਿਓ, ਤੁਹਾਡੀ ਯਾਦ ਨੇ ਮੈਨੂੰ ਤਿਲਕਣ ਤੋਂ ਬਚਾ ਲਿਆ ਹੈ। ਮੈਂ ਸੁਰਜਨ ਸਿੰਘ ਨੂੰ ਬਹੁਤ ਤਾੜ ਤਪਾੜੀ ਕੀਤੀ। ਉਹ ਕਸਮਾਂ ਖਾਵੇ ਕਿ ਉਹਨੂੰ ਇਸ ਸਾਜ਼ਿਸ਼ ਦਾ ਕੋਈ ਇਲਮ ਨਹੀਂ ਸੀ ਤੇ ਉਸ ਨੇਕ ਮਿੱਤਰ ਨਾਲੋਂ ਮੈਂ ਸਦਾ ਵਾਸਤੇ ਸੰਬੰਧ ਤੋੜ ਲਏ। ਸਹੀ ਅਰਥਾਂ ਵਿੱਚ ਉਹ ਆਪ ਹੀ ਮੇਰੇ ਮੱਥੇ ਲੱਗਣ ਤੋਂ ਝਿਜਕਣ ਲੱਗ ਪਿਆ ਸੀ। ਉੱਨੀ ਸੌ ਪਚਵੰਜਾ ਈਸਵੀ ਵਿੱਚ ਮੇਰਾ ਸੰਬੰਧ ਵਧੇਰੇ ਅਕਾਲੀ ਦਲ ਨਾਲ ਰਿਹਾ ਹੈ। ਭਾਵੇਂ ਮੈਂ ਸਾਰੀ ਉਮਰ ਕਿਸੇ ਵੀ ਪੋਲੀਟੀਕਲ ਪਾਰਟੀ ਦਾ ਬਕਾਇਦਾ ਮੈਂਬਰ ਨਹੀਂ ਬਣਿਆ। ਮੇਰਾ ਵਧੇਰੇ ਨੇੜ ਜਥੇਦਾਰ ਊਧਮ ਸਿੰਘ ਨਾਗੋਕੇ, ਜਥੇਦਾਰ ਸੋਹਣ ਸਿੰਘ ਜਲਾਲ ਉਸਮਾ, ਗਿਆਨੀ ਕਰਤਾਰ ਸਿੰਘ, ਸਰਦਾਰ ਈਸ਼ਰ ਸਿੰਘ ਮਝੈਲ ਨਾਲ ਰਿਹਾ। ਪਚਵੰਜਾ ਤੋਂ ਪਿੱਛੋਂ ਮੈਂ ਉੱਕਾ ਹੀ ਪਾਰਟੀ ਪੋਲਿਟਿਕਸ ਤੋਂ ਵੱਖ ਹੋ ਗਿਆ, ਪਰ ਜਾਤੀ ਪਿਆਰ ਕੁਝ ਲੀਡਰਾਂ ਨਾਲ ਉਵੇਂ ਹੀ ਰਿਹਾ। ਫਿਰ ਸਰਦਾਰ ਪ੍ਰਤਾਪ ਸਿੰਘ ਕੈਰੋਂ ਤੇ ਗਿਆਨੀ ਜੈਲ ਸਿੰਘ ਨਾਲ ਵੀ ਕਾਫੀ ਨੇੜ ਰਿਹਾ, ਪਰ ਇਹ ਨੇੜ ਜਾਤੀ ਸੀ। ਇਹ ਉੱਨੀ ਸੌ ਚਾਲੀ ਈਸਵੀ ਤੋਂ ਪਹਿਲਾਂ ਦੀ ਗੱਲ ਹੈ। ਇੱਕ ਅਕਾਲੀ ਲੀਡਰ ਦੀ ਇਲੈਕਸ਼ਨ ਸਮੇਂ ਮੈਂ ਜਥੇ ਸਮੇਤ ਇੱਕ ਮਹੀਨਾ ਉਸ ਦੇ ਹਲਕੇ ਵਿੱਚ ਰਿਹਾ। ਦਿਨੇ ਜੀਪ ਜਾਂ ਕਾਰ ਵਿੱਚ ਦੋ ਚਾਰ ਪਿੰਡਾਂ ਵਿੱਚ ਪ੍ਰੋਗਰਾਮ ਕਰਨੇ ਤੇ ਰਾਤ ਨੂੰ ਹੈੱਡਕੁਆਰਟਰ ਤੇ ਆ ਜਾਣਾ। ਵਰਕਰਾਂ ਵਿੱਚ ਇੱਕ ਮੁਟਿਆਰ ਬੀਬੀ ਵੀ ਸੀ। ਸਟੇਜ ਉੱਤੇ ਬੋਲਣ ਦਾ ਉਹਨੂੰ ਬਹੁਤ ਸ਼ੌਂਕ ਸੀ ਤੇ ਢੰਗ ਵੀ ਅੱਛਾ ਸੀ। ਮੈਨੂੰ ਛੇਤੀ ਹੀ ਪਤਾ ਲੱਗ ਗਿਆ ਕਿ ਉਹਦੀ ਸ਼ੋਹਰਤ ਕੁਝ ਚੰਗੀ ਨਹੀਂ ਹੈ। ਸੋ ਮੈਂ ਬਹਾਨੇ ਨਾਲ ਉਸ ਤੋਂ ਦੂਰ-ਦੂਰ ਰਹਿਣ ਦਾ ਯਤਨ ਕਰਨ ਲੱਗਾ, ਪਰ ਉਸ ਉੱਤੇ ਇਸ ਦਾ ਉਲਟਾ ਅਸਰ ਹੋਇਆ। ਉਹ ਸਗੋਂ ਨੇੜੇ ਲੱਗਣ ਦਾ ਚਾਰਾ ਕਰਨ ਲੱਗ ਪਈ। ਮੈਂ ਉਸ ਨੂੰ ਬੀਬੀ ਜੀ ਕਹਿੰਦਾ ਸਾਂ ਤੇ ਉਹ ਮੈਨੂੰ ਗਿਆਨੀ ਜੀ। ਮੈਂ ਮਹਿਸੂਸ ਕੀਤਾ ਕਿ ਉਸ ਦੇ ਇਰਾਦੇ ਚੰਗੇ ਨਹੀਂ ਸਨ। ਬਚਾਓ ਦਾ ਇੱਕੋ ਰਸਤਾ ਸੀ, ਮੈਂ ਉਸ ਨੂੰ ਬੇਟਾ ਕਹਿਣਾ ਸ਼ੁਰੂ ਕਰ ਦਿੱਤਾ। ਇਸ ਸੰਬੋਧਨ ਤੋਂ ਉਹ ਕਾਫੀ ਸਟਪਟਾਈ, ਪਰ ਮੈਂ ਇਸ ਗੱਲ ਦੀ ਪਰਵਾਹ ਨਾ ਕੀਤੀ। ਅੰਤ ਉਸ ਨੇ ਤੰਗ ਪੈ ਕੇ ਇੱਕ ਦਿਨ ਕਿਹਾ, ਤੁਸੀਂ ਉਮਰ ਵਿੱਚ ਮੇਥੋਂ ਕਿੰਨੇ ਕੁ ਵੱਡੇ ਹੋ ਜੋ ਮੈਨੂੰ ਬੇਟਾ ਕਹਿੰਦੇ ਹੋ? ਮੈਂ ਉੱਤਰ ਵਿੱਚ ਕਿਹਾ, ਪੁੱਤਰ, ਇੱਥੇ ਉਮਰ ਦਾ ਸਵਾਲ ਨਹੀਂ, ਭਾਵਨਾ ਦਾ ਹੈ। ਪੁੱਤਰਾਂ ਦੇ ਨਾਲ ਈਸ਼ਵਰ ਨੇ ਮੈਨੂੰ ਇੱਕ ਧੀ ਵੀ ਬਖਸ਼ੀ ਹੈ। ਆਪ ਤੋਂ ਹਰ ਛੋਟੀ ਲੜਕੀ ਵਿੱਚ ਮੈਨੂੰ ਆਪਣੀ ਧੀ ਨਜ਼ਰ ਆਉਂਦੀ ਹੈ। ਮੈਂ ਤੈਨੂੰ ਸਿਰਫ ਜ਼ੁਬਾਨੀ ਹੀ ਨਹੀਂ ਕਹਿੰਦਾ, ਸਮਝਦਾ ਵੀ ਉਹ ਕੁਝ ਹਾਂ ਜੋ ਮੂੰਹੋਂ ਕਹਿੰਦਾ ਹਾਂ। ਵੇਖ ਪੁੱਤਰ, ਤੂੰ ਮੇਰੀ ਧੀ ਹੈ ਤੇ ਮੈਨੂੰ ਅੱਜ ਤੋਂ ਪਿਤਾ ਜੀ ਕਹਿ ਕਿਹਾ ਕਰ। ਇਸ ਤਰ੍ਹਾਂ ਦੋਹਾਂ ਦੀ ਆਤਮਾ ਨੂੰ ਸ਼ਾਂਤੀ ਮਿਲੇਗੀ। ਦੋ ਕੁ ਦਿਨ ਉਹ ਬੀਬੀ ਬੜੀ ਆਵਾਜ਼ਾਰ ਰਹੀ ਤੇ ਅੰਤ ਮੈਨੂੰ ਪਿਤਾ ਜੀ ਕਹਿਣ ਲੱਗ ਪਈ। ਮੈਂ ਸਮਝਦਾ ਹਾਂ ਕਿ ਇਹ ਮੇਰੇ ਵਾਸਤੇ ਸਭ ਤੋਂ ਪਵਿੱਤਰ ਖਿਤਾਬ ਸੀ। ਨੰਗਾ ਸੱਚ ਕਹਿਣ ਦੇ ਹੱਕ ਵਿੱਚ ਨਹੀਂ ਹਾਂ ਮੈਂ, ਇਸ ਵਾਸਤੇ ਉਸ ਬੀਬੀ ਦਾ ਨਾਮ ਪਤਾ ਨਹੀਂ ਦੱਸ ਸਕਦਾ।
ਇਸ ਕਿਸਮ ਦੀਆਂ ਹੋਰ ਘਟਨਾਵਾਂ ਵੀ ਹੋਈਆਂ, ਪਰ ਇੱਕ ਘਟਨਾ ਨੇ ਤਾਂ ਮੈਨੂੰ ਬਹੁਤ ਹੀ ਭੈਭੀਤ ਕਰ ਦਿੱਤਾ। ਬਚਪਨ ਮੈਂ ਮੌਤ ਦੇ ਭੈ ਥੱਲੇ ਗੁਜ਼ਾਰਿਆ ਸੀ। ਫਿਰ ਕਈ ਹਨੇਰੀਆਂ ਰਾਤਾਂ ਮੈਂ ਖੇਤਾਂ ਵਿੱਚ ਪਿੜਾਂ ਦੀ ਰਾਖੀ ਕਰਦਿਆਂ ਜਾਂ ਪਾਣੀ ਵਾਰਦਿਆਂ ਗੁਜ਼ਾਰੀਆਂ, ਪਰ ਮੈਂ ਇੰਨਾ ਕਦੇ ਭੈਭੀਤ ਨਹੀਂ ਸਾਂ ਹੋਇਆ ਜਿੰਨਾ ਅੱਗੇ ਵਾਪਰੀ ਘਟਨਾ ਤੋਂ ਡਰ ਗਿਆ ਸਾਂ। ਇਹ ਵੀ ਤਰਨ ਤਾਰਨ ਇੱਕ ਮੱਸਿਆ ਦਾ ਵਾਕਿਆ ਹੈ। ਸੈਂਟਰ ਮਾਝਾ ਵਿੱਚੋਂ ਅਸਾਂ ਰਾਤ ਦੇ ਗਿਆਰਾਂ ਵਜੇ ਕੀਰਤਨ ਸਮਾਪਤ ਕੀਤਾ। ਪਿਛਲੇ ਬੂਹੇ ਰਾਹੀਂ ਨਿਕਲ ਕੇ ਅਸੀਂ ਦੁਆਬੀਆਂ ਦੇ ਬੁੰਗੇ ਵਿੱਚ ਜਾ ਪਹੁੰਚੇ। ਇਹ ਬੁੰਗਾ ਪਰਕਰਮਾ ਤੋਂ ਜਰਾ ਹਟਵਾਂ ਹੈ। ਰਾਤ ਦੇ ਇੱਕ ਵਜੇ ਉੱਥੇ ਕੀਰਤਨ ਸਮਾਪਤ ਕਰਕੇ ਅਸੀਂ ਬਾਹਰ ਆਏ ਤਾਂ ਪਤਾ ਲੱਗਾ ਕਿ ਦੋਵੇਂ ਢਾਡੀ ਸਿੰਘ ਢੱਡਾਂ ਸਟੇਜ ਉੱਤੇ ਹੀ ਭੁੱਲ ਆਏ ਹਨ। ਸੋ ਦੋਵੇਂ ਢਾਡੀ ਸਿੰਘ ਵਾਪਸ ਢੱਡਾਂ ਲੈਣ ਚਲੇ ਗਏ ਤੇ ਸੁਰਜਨ ਸਿੰਘ ਇੱਕ ਰਿਸ਼ਤੇਦਾਰ ਘਰ ਸਾਜ਼ ਰੱਖਣ ਵਾਸਤੇ ਤੁਰ ਗਿਆ। ਸਾਥੀਆਂ ਦੇ ਅੱਖਾਂ ਤੋਂ ਓਹਲੇ ਹੋਣ ਦੀ ਦੇਰ ਸੀ ਜਾਂ ਇੱਕ ਬੀਬੀ ਨੇ ਸਾਹਮਣੇ ਆ ਕੇ ਸਤਿ ਸ਼੍ਰੀ ਅਕਾਲ ਬੁਲਾਈ। ਕਹਿਣ ਲੱਗੀ, ਪੂਰਾ ਸਾਲ ਹੋ ਗਿਆ ਹੈ ਤੁਹਾਡੇ ਮਗਰ ਤੜਫਦਿਆਂ, ਅੱਜ ਰੱਬ ਨੇ ਮੌਕਾ ਦਿੱਤਾ ਏ। ਮੈਂ ਕਮਰਾ ਕਿਰਾਏ ਤੇ ਲਿਆ ਹੋਇਆ ਏ, ਆਓ ਉੱਥੇ ਚੱਲੀਏ। ਇਹ ਕਹਿੰਦਿਆਂ ਉਹਨੇ ਮੇਰਾ ਹੱਥ ਫੜ ਲਿਆ। ਨਹੀਂ, ਮੈਂ ਬੜੀ ਕਠੋਰ ਸੁਰ ਵਿੱਚ ਕਿਹਾ ਤੇ ਉਹਦਾ ਹੱਥ ਛਿਣਕ ਦਿੱਤਾ। ਮੇਰਾ ਦਿਲ ਨਾ ਤੋੜੋ, ਨਹੀਂ ਤਾਂ ਮੈਂ ਮਰ ਜਾਵਾਂਗੀ। ਆਓ, ਡਰੋ ਨਾ, ਵੇਖਣ ਵਾਲਿਆਂ ਨੂੰ ਕੀ ਪਤਾ ਕਿ ਇੱਕ ਦੂਜੇ ਦੇ ਕੀ ਲੱਗਦੇ ਨੇ। ਆਓ। ਉਹਨਾਂ ਫਿਰ ਮੇਰਾ ਹੱਥ ਫੜ ਲਿਆ। ਨਹੀਂ, ਬਿਲਕੁਲ ਨਹੀਂ, ਮੈਂ ਪਹਿਲਾਂ ਨਾਲੋਂ ਵੀ ਕੌੜੀ ਸੁਰ ਵਿੱਚ ਕਿਹਾ ਤੇ ਆਪਣਾ ਹੱਥ ਛੁਡਾ ਲਿਆ। ਉਸ ਵੇਲੇ ਕਿਸੇ ਅਨੋਖੇ ਭੈ ਵਿੱਚ ਮੇਰਾ ਸਾਰਾ ਸਰੀਰ ਥਰ-ਥਰ ਕੰਬ ਰਿਹਾ ਸੀ। ਉਹ ਭੈ ਕਿਸ ਕਿਸਮ ਦਾ ਸੀ, ਬਿਆਨ ਨਹੀਂ ਕੀਤਾ ਜਾ ਸਕਦਾ। ਇੰਨੇ ਚਿਰ ਤੱਕ ਮੇਰੇ ਸਾਥੀ ਢੱਡਾ ਲੈ ਕੇ ਆ ਗਏ ਤੇ ਮੇਰੀ ਜਾਨ ਵਿੱਚ ਜਾਨ ਆਈ। ਉਹ ਦੇਵੀ ਕੰਧ ਦੇ ਪਰਛਾਵੇਂ ਦੂਸਰੇ ਪਾਸੇ ਮੂੰਹ ਕਰ ਖਲੋਤੀ। ਅਸੀਂ ਤਿੰਨੇ ਪਰਦਖਣਾ ਵੱਲ ਤੁਰ ਪਏ। ਇੱਕ ਭੀੜੀ ਜਿਹੀ ਗਲੀ ਰਾਹੀਂ ਅਸੀਂ ਮੁਨਾਰੇ ਕੋਲ ਜਾ ਨਿਕਲੇ। ਉਸ ਦੇਵੀ ਨੇ ਮੇਰਾ ਪਿੱਛਾ ਨਾ ਛੱਡਿਆ। ਸਖਤ ਭੀੜ ਵਿੱਚ ਵੀ ਉਹਨੇ ਮੈਨੂੰ ਜਾ ਫੜਿਆ। ਮੇਰੀ ਬਾਂਹ ਫੜ ਕੇ ਉਹਨੇ ਹੌਲੀ ਜਿਹੀ ਕਿਹਾ, ਜਾਣ ਦਿਓ ਗੁੱਸੇ ਨੂੰ, ਬਥੇਰੀ ਹੋ ਗਈ ਹੈ, ਆਓ। ਮੈਂ ਬੜੀ ਖਰਵੀ ਸੁਰ ਵਿੱਚ ਉਸ ਨੂੰ ਝਿੜਕਿਆ ਤੇ ਬਾਂਹ ਛੁਡਾ ਕੇ ਅੱਗੇ ਤੁਰ ਗਿਆ। ਮੰਜੀ ਸਾਹਿਬ ਦੀਵਾਨ ਭਰਿਆ ਹੋਇਆ ਸੀ। ਦੂਰ ਤੱਕ ਸੰਗਤ ਬੈਠੀ ਸੀ ਤੇ ਬਹੁਤ ਸਾਰੇ ਲੋਕ ਉਧਾਲੇ ਖੜ੍ਹੇ ਸਨ। ਅਸੀਂ ਵੀ ਤਿੰਨੇ ਜਾ ਖੜ੍ਹੇ ਹੋਏ। ਉਹ ਭਲੀ ਲੋਕ ਉੱਥੇ ਵੀ ਆ ਪਹੁੰਚੀ। ਉਸ ਦੀ ਦਲੇਰੀ ਜਾਂ ਬੇਸਮਝੀ ਵੇਖੋ, ਮੇਰੀ ਬਾਂਹ ਫੜ ਕੇ ਕਹਿਣ ਲੱਗੀ, ਤਰਸ ਕਰੋ ਹੁਣ ਮੇਰੇ ਉੱਤੇ, ਮੈਨੂੰ ਮਾਰੋ ਨਾ। ਮੈਂ ਉਸ ਵੇਲੇ ਸ਼ਰਮ ਨਾਲ ਮੁੜਕੋ ਮੁੜਕੀ ਹੋ ਰਿਹਾ ਸਾਂ। ਬੜੀ ਮੁਸ਼ਕਿਲ ਨਾਲ ਉਸ ਤੋਂ ਬਾਂਹ ਛੁਡਾ ਕੇ ਮੈਂ ਭੀੜ ਨੂੰ ਮਿੱਧਦਾ ਹੋਇਆ ਸਟੇਜ ਵੱਲ ਤੁਰ ਪਿਆ। ਜਾਣੂ ਲੋਕ ਮੈਨੂੰ ਰਸਤਾ ਦਿੰਦੇ ਗਏ ਤੇ ਮੈਂ ਕਈਆਂ ਦੇ ਪੈਰ ਮਿੱਧਦਾ ਹੋਇਆ ਸਟੇਜ ਤੇ ਜਾ ਬੈਠਾ। ਮੇਰੇ ਸਾਥੀ ਵੀ ਮੇਰੇ ਮਗਰੇ ਪੁੱਜ ਪਏ। ਉੱਥੇ ਜਾ ਕੇ ਮੇਰਾ ਦਿਲ ਕੁਝ ਥਾਵੇਂ ਹੋਇਆ। ਹੁਣ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਕੋਈ ਡਰ ਨਹੀਂ, ਮੈਂ ਆਪਣੇ ਆਪ ਨੂੰ ਕਿਹਾ ਤੇ ਹੌਲੀ-ਹੌਲੀ ਮੂੰਹ ਵਿੱਚ ਸ਼ਬਦ ਪੜ੍ਹਨ ਲੱਗ ਪਿਆ। ਤਾਤੀ ਵਾਉ ਨਾ ਲੱਗਈ ਪਾਰ ਬ੍ਰਹਮ ਸਰਨਾਈ, ਚੌਗਿਰਦ ਹਮਾਰੇ RAM ਕਾ ਰਾਮ ਕਾਰ ਦੁੱਖ ਲਗੇ ਨਾ ਭਾਈ। ਇਹ ਘਟਨਾਵਾਂ ਮੈਂ ਆਪਣੀ ਵਡਾਈ ਵਡਿਆਈ ਵਾਸਤੇ ਨਹੀਂ ਲਿਖੀਆਂ, ਨਾ ਹੀ ਮੈਂ ਇਹ ਮੰਨਦਾ ਹਾਂ ਕਿ ਮੈਂ ਆਪਣੀ ਹਿੰਮਤ ਨਾਲ ਇਹਨਾਂ ਬੁਰੇ ਕਰਮਾਂ ਤੋਂ ਬਚ ਗਿਆ ਹਾਂ। ਸਗੋਂ ਮੇਰਾ ਤਾਂ ਨਿਸ਼ਚਾ ਹੈ ਕਿ ਰਾਖ ਲਈਏ ਤਿਨ ਰਾਖਨਹਾਰ ਸਭ ਬਿਆਧ ਮਿਟਾਈ, ਕਹਿ ਨਾਨਕ ਕਿਰਪਾ ਪਾਈ ਪ੍ਰਭ ਭਏ ਸਹਾਈ। ਦੁਨਿਆਵੀ ਤੌਰ ਤੇ ਇੱਕ ਤਾਂ ਮੇਰੇ ਕੁਝ ਜਨਮ ਤੋਂ ਹੀ ਅਜਿਹੇ ਸੰਸਕਾਰ ਹਨ, ਦੂਸਰਾ ਸਾਡਾ ਦੋਹਾਂ ਜੀਆਂ ਦਾ ਅਟੁੱਟ ਪਿਆਰ ਹੈ ਤੇ ਤੀਸਰਾ ਉਹ ਦੋ ਅਕਾਲੀ ਬੀਬੀਆਂ ਜਿਨ੍ਹਾਂ ਮੈਨੂੰ ਦੇਵਤਾ ਸਮਝ ਕੇ ਪਵਿੱਤਰ ਸ਼ਰਧਾ ਨਾਲ ਸੇਵਾ ਕੀਤੀ ਸੀ। ਮੇਰਾ ਨਿਸ਼ਚਾ ਹੈ ਕਿ ਮਨੁੱਖ ਦੇ ਅੰਦਰ ਇੱਕ ਰੱਬੀ ਜਜ਼ਬਾ ਹੈ ਕਿ ਉਹ ਉਹਦੀਆਂ ਕਿ ਉਹ ਉਹਨਾਂ ਦੀਆਂ ਨਜ਼ਰਾਂ ਵਿੱਚ ਕਦੇ ਬੁਰਾ ਨਹੀਂ ਬਣਨਾ ਚਾਹੁੰਦਾ ਜੋ ਉਸ ਨੂੰ ਸੱਚੇ ਦਿਲੋਂ ਚੰਗਾ ਸਮਝਦੇ ਹਨ। ਇਹ ਵਿਚਾਰ ਹੀ ਇਨਸਾਨ ਨੂੰ ਡਿੱਗਣੋਂ ਬਚਾਉਂਦੇ ਹਨ। ਤੇ ਇੱਥੇ ਇਹਨਾਂ ਘਟਨਾਵਾਂ ਦੇ ਲਿਖਣ ਦਾ ਮੇਰਾ ਮਨੋਰਥ ਹੈ ਆਪਣੇ ਪ੍ਰਚਾਰਕ ਭਰਾਵਾਂ ਨੂੰ ਚੰਗੀ ਪ੍ਰੇਰਨਾ ਦੇਣਾ। ਰਾਗੀ, ਢਾਡੀ, ਪ੍ਰਚਾਰਕ, ਕਵੀ ਭਾਵ ਸ਼ਬਦਾਂ ਦੇ ਜਾਦੂਗਰ ਇਹ ਸਮਝ ਲੈਣ ਕਿ ਉਹਨਾਂ ਦੇ ਰਸਤੇ ਵਿੱਚ ਕਿਹੋ ਜਿਹੀਆਂ ਤਿਲਕਣੀਆਂ ਮੰਜ਼ਲਾਂ ਆਉਂਦੀਆਂ ਹਨ, ਜਿਨ੍ਹਾਂ ਤੋਂ ਕੇਵਲ ਗੁਰੂ ਦੇ ਸਹਾਰੇ ਹੀ ਬਚਿਆ ਜਾ ਸਕਦਾ ਹੈ। ਇਹਨਾਂ ਕੌੜੇ ਤਜਰਬਿਆਂ ਦੇ ਨਾਲ-ਨਾਲ ਜੀਵਨ ਵਿੱਚ ਕੁਝ ਉਤਸ਼ਾਹ ਭਰਪੂਰ ਭਰਪੂਰ ਅਨੁਭਵ ਵੀ ਪ੍ਰਾਪਤ ਹੋਏ। ਇੱਥੇ ਦੋ ਦਾ ਜ਼ਿਕਰ ਕਰਦਾ ਹਾਂ। ਉਦੋਂ ਮੇਰੀ ਉਮਰ ਪੈਂਤੀ ਛੱਤੀ ਸਾਲ ਦੀ ਸੀ। ਕਿਸੇ ਨਗਰ ਵਿੱਚ ਹੋਲੇ ਮਹੱਲੇ ਦੇ ਦੀਵਾਨ ਤੇ ਗਏ ਹੋਏ ਸਾਂ। ਸਵੇਰ ਦਾ ਦਸ ਕੁ ਵਜੇ ਦਾ ਸਮਾਂ ਸੀ। ਹਰੀਆਂ ਫਸਲਾਂ ਦੇ ਬੰਨੇ-ਬੰਨੇ ਟਹਿਲਦਾ ਮੈਂ ਕੋਈ ਕਵਿਤਾ ਲਿਖ ਰਿਹਾ ਸਾਂ। ਇੱਕ ਖੇਤ ਵਿੱਚ ਦੋ ਜ਼ਿਮੀਂਦਾਰ ਹਲ ਵਾਹ ਰਹੇ ਸਨ। ਮੇਰੇ ਬਰਾਬਰ ਤੇ ਆ ਕੇ ਉਹਨਾਂ ਹਲ ਖਿਲਾਰ ਖਿਲਾਰ ਦਿੱਤੇ। ਉਹਨਾਂ ਵੱਲ ਵੇਖ ਕੇ ਮੈਂ ਵੀ ਖਲੋ ਗਿਆ। ਉਹ ਦੋਵੇਂ ਪ੍ਰਾਣੀਆਂ ਰੱਖ ਕੇ ਮੇਰੇ ਵੱਲ ਤੁਰ ਪਏ। ਉਹਨਾਂ ਦੇ ਸਾਫ਼ ਦਿਲਾਂ ਵਿੱਚ ਇੱਕ ਕੀਰਤਨੀਏ ਦਾ ਸਤਿਕਾਰ ਵੇਖੋ। ਮੇਥੋਂ ਦਸ ਕਰਮਾਂ ਦੂਰ ਵਾਹਣ ਵਿੱਚ ਹੀ ਉਹਨਾਂ ਜੋੜੇ ਉਤਾਰ ਦਿੱਤੇ ਤੇ ਨੇੜੇ ਆ ਕੇ ਦੋਹਾਂ ਹੱਥ ਜੋੜ ਕੇ ਫਤਿਹ ਬੁਲਾਈ। ਉਹਨਾਂ ਵਿੱਚ ਇੱਕ ਬਜ਼ੁਰਗ ਸੀ, ਮਧਰਾ ਕੱਦ, ਪਤਲਾ ਜਿਹਾ ਸਰੀਰ, ਪਰ ਕੰਮ ਵਿੱਚ ਕਸਰਤਿਆ ਹੋਇਆ। ਉਹਨੇ ਆਪਣੀ ਉਮਰ ਪਚਾਸੀ ਸਾਲ ਦੱਸੀ। ਦੂਸਰਾ ਪੱਚੀ ਛੱਬੀ ਸਾਲ ਦਾ ਸੋਹਣਾ ਗੱਭਰੂ ਸੀ। ਗੱਭਰੂ ਨੇ ਕਿਹਾ, ਬਾਬਾ ਜੀ, ਇਹ ਮੇਰਾ ਪਿਤਾ ਏ, ਤੁਹਾਡੇ ਕੋਲ ਮੈਂ ਇਹਦੀ ਸ਼ਿਕਾਇਤ ਕਰਨ ਆਇਆ ਹਾਂ। ਉਹ ਬਜ਼ੁਰਗ ਵਿੱਚੋਂ ਹੀ ਬੋਲ ਉੱਠਿਆ, ਪਰ ਬਾਬਾ ਜੀ ਮੇਰੀ ਬੇਨਤੀ ਵੀ ਸੁਣ ਲੈਣੀ, ਫਿਰ ਫੈਸਲਾ ਕਰਨਾ। ਮੈਂ ਵੀ ਅੱਗੋਂ ਬੜੀ ਮਿੱਠੀ ਸੁਰ ਵਿੱਚ ਉੱਤਰ ਦਿੱਤਾ, ਜਿਵੇਂ ਹੁਕਮ ਬਾਬਾ ਜੀ, ਆਪਾਂ ਦੋਵੇਂ ਆਪਣੇ ਵਿੱਚ ਆਪ ਦੋਵੇਂ ਆਪਣੇ ਵਿਚਾਰ ਦੱਸੋ। ਅਨੋਖਾ ਰਿਸ਼ਤਾ। ਮੈਂ ਉਸ ਬਜ਼ੁਰਗ ਨੂੰ ਬਾਬਾ ਜੀ ਕਹਿ ਰਿਹਾ ਸਾਂ ਕਿਉਂਕਿ ਉਹ ਮੇਰੇ ਨਾਲ ਉਮਰ ਵਿੱਚ ਬਹੁਤ ਵਡੇਰਾ ਸੀ ਤੇ ਉਹ ਮੈਨੂੰ ਗੁਰੂ ਘਰ ਦਾ ਕੀਰਤਨੀਆ ਸਮਝ ਕੇ ਬਾਬਾ ਜੀ ਕਹਿ ਰਿਹਾ ਸੀ। ਪਹਿਲਾਂ ਉਸ ਗੱਭਰੂ ਨੇ ਆਪਣੀ ਸ਼ਿਕਾਇਤ ਸਾਹਮਣੇ ਰੱਖੀ, ਬਾਬਾ ਜੀ ਅਸੀਂ ਤਿੰਨ ਭਰਾ ਹਾਂ, ਦੂਜੇ ਦੋਵੇਂ ਮੇਥੋਂ ਵੱਡੇ ਨੇ, ਦੋ ਮੇਰੇ ਭਤੀਜੇ ਜਵਾਨ ਨੇ, ਮੇਰੇ ਮੇਰੇ ਜਿੱਡੇ ਤੇ ਦੋ ਸਾਡੇ ਹਲ ਨੇ। ਅਸੀਂ ਬਾਪੂ ਦੇ ਪੈਰਾਂ ਤੇ ਪੱਗ ਰੱਖ ਰਹੇ ਹਾਂ, ਸਾਕ ਸੰਬੰਧੀ ਇਕੱਠੇ ਕਰਕੇ ਵਾਸਤੇ ਪਾ ਰਹੇ ਹਾਂ ਪਈ ਤੂੰ ਹਲ ਵਾਹੁਣਾ ਛੱਡ ਦੇ। ਲੋਕ ਸਾਨੂੰ ਮਿਹਣੇ ਮਾਰਨ ਵਾਲੇ ਨਹੀਂ ਟਿਕਣ ਦਿੰਦੇ, ਪਰ ਇਹ ਹਲ ਵਾਹੁਣੋਂ ਨਹੀਂ ਹਟਦਾ। ਫਿਰ ਉਹ ਬਜ਼ੁਰਗ ਬੋਲਿਆ, ਬਾਬਾ ਜੀ, ਹੁਣ ਮੇਰੀ ਵੀ ਸੁਣ ਲਓ। ਮੈਂ ਇਹਨਾਂ ਤੇ ਬੜਾ ਖੁਸ਼ ਹਾਂ। ਇਹ ਸ਼ਰਾਬ ਨਹੀਂ ਪੀਂਦੇ, ਕਿਸੇ ਨਾਲ ਲੜਾਈ ਝਗੜਾ ਨਹੀਂ, ਕੋਈ ਐਬ ਨਹੀਂ। ਨਹੀਂ ਤਾਂ ਜਿਸ ਜੱਟ ਦੇ ਪੰਜ ਗੱਭਰੂ ਡਾਂਗਾਂ ਫੜਨ ਵਾਲੇ ਹੋਣ, ਉਹਨੂੰ ਤਾਂ ਰੋਜ਼ ਥਾਣੇ ਹੀ ਰਹਿਣਾ ਪੈਂਦਾ ਹੈ। ਇਹਨਾਂ ਉੱਤੇ ਵੀ ਤੇ ਮੇਰੇ ਉੱਤੇ ਵੀ ਗੁਰੂ ਮਹਾਰਾਜ ਦੀ ਬੜੀ ਮਿਹਰ ਹੈ। ਪਰ ਮੈਂ ਆਹਨਾ, ਮੈਂ ਇਹਨਾਂ ਨੂੰ ਜਨਮ ਦਿੱਤਾ ਹੈ, ਜਿੰਨਾ ਚਿਰ ਮੇਰੇ ਨੈਣ ਪ੍ਰਾਣ ਚੱਲਦੇ ਨੇ ਮੈਂ ਇਹਨਾਂ ਦੀ ਕਮਾਈ ਕਿਉਂ ਖਾਵਾਂ? ਜਿੱਦਣ ਮੈਂ ਹਲ ਵਾਹੁਣ ਜੋਗਾ ਨਾ ਰਹਾਂਗਾ, ਆਪੇ ਛੱਡ ਦਿਆਂਗਾ। ਹੁੰਦੇ ਤਾਣ ਮੈਂ ਵਿਹਲਾ ਰਹਿ ਕੇ ਰੋਟੀ ਨਹੀਂ ਖਾ ਸਕਦਾ। ਸ਼ਰਧਾ ਨਾਲ ਮੇਰਾ ਸਿਰ ਉਸ ਬਜ਼ੁਰਗ ਅੱਗੇ ਝੁਕ ਗਿਆ। ਸੰਤ ਵਿਨੋਬਾ ਭਾਵੇ ਦਾ ਕਥਨ ਮੈਨੂੰ ਯਾਦ ਆ ਗਿਆ। ਉਹ ਇੱਕ ਥਾਂ ਲਿਖਦੇ ਹਨ, ਕੰਮ ਹੀ ਮੇਰਾ ਧਰਮ ਹੈ, ਕੰਮ ਹੀ ਮੇਰਾ ਜੀਵਨ ਹੈ। ਗੁਰੂ ਮਹਾਰਾਜ ਜੀ ਫਰਮਾਉਂਦੇ ਹਨ, ਉੱਦਮ ਕਰੇਂਦਿਆਂ ਜੀਉ ਤੂੰ। ਮੈਂ ਬੜੇ ਮਿੱਠੇ ਸ਼ਬਦਾਂ ਨਾਲ ਉਸ ਨੂੰ ਪ੍ਰੇਰਿਆ ਕਿ ਉਹ ਬੱਚਿਆਂ ਦੇ ਪਿਆਰ ਨੂੰ ਮੁੱਖ ਰੱਖ ਕੇ ਉਹਨਾਂ ਦੀ ਬੇਨਤੀ ਮੰਨ ਲਵੇ। ਇੰਨਾ ਲੰਮਾ ਸਮਾਂ ਬੀਤ ਗਿਆ ਹੈ, ਪਰ ਉਹ ਬਜ਼ੁਰਗ ਮੈਨੂੰ ਹਜੇ ਤੱਕ ਨਹੀਂ ਭੁੱਲਿਆ। ਉਹਨਾਂ ਦੋ ਅਕਾਲੀ ਬੀਬੀਆਂ ਵਾਂਗ ਉਹ ਬਜ਼ੁਰਗ ਵੀ ਮੇਰੇ ਵਾਸਤੇ ਪ੍ਰੇਰਨਾ ਦਾ ਸਰੋਤ ਸੋਮਾ ਹੈ। ਇੱਕ ਘਟਨਾ ਹੋਰ, ਇਹ ਸ਼ਾਇਦ ਉੱਨੀ ਸੌ ਬਵੰਜਾ ਤਰਵੰਜਾ ਦੀ ਗੱਲ ਹੈ। ਕੀਰਤਨ ਕਰਨ ਦੇ ਬਾਅਦ ਮੇਰੇ ਸਾਥੀ ਆਰਾਮ ਕਰ ਰਹੇ ਸਨ ਤੇ ਮੈਂ ਮੰਜੇ ਤੇ ਲੱਤਾਂ ਲਮਕਾ ਕੇ ਬੈਠਾ ਕੁਝ ਪੜ੍ਹ ਰਿਹਾ ਸਾਂ। ਇੱਕੀ ਬਾਈ ਸਾਲ ਦੀ ਇੱਕ ਬੀਬੀ ਆਈ, ਕੁਮਲਾਇਆ ਹੋਇਆ ਚਿਹਰਾ, ਪੀਲਾ ਪਿਆ ਹੋਇਆ ਰੰਗ, ਨਿਰਾ ਹੱਡੀਆਂ ਦਾ ਪਿੰਜਰ। ਡੋਲਦੀ ਡੋਲਦੀ ਉਹ ਮੇਰੇ ਸਾਹਮਣੇ ਪੈਰਾਂ ਕੋਲ ਭੋਏਂ ਤੇ ਆ ਬੈਠੀ। ਉਸ ਦੇ ਨਾਲ ਇੱਕ ਬਿਰਧ ਮਾਈ ਸੀ। ਮੇਰਾ ਇਸ਼ਾਰਾ ਪਾ ਕੇ ਮੇਰੇ ਸਾਥੀ ਨੇ ਇੱਕ ਮੰਜਾ ਖਾਲੀ ਕਰ ਦਿੱਤਾ। ਮੈਂ ਬੜੇ ਪਿਆਰ ਨਾਲ ਕਿਹਾ, ਪੁੱਤਰ ਮੰਜੇ ਤੇ ਬੈਠੋ, ਭੋਏਂ ਤੇ ਠੀਕ ਨਹੀਂ। ਨਹੀਂ ਪਿਤਾ ਜੀ, ਮੈਂ ਇੱਥੇ ਠੀਕ ਹਾਂ। ਉਸ ਲੜਕੀ ਨੇ ਕੁਝ ਸਾਹ ਲੈ ਕੇ ਕਿਹਾ, ਮੈਂ ਤੁਹਾਡੇ ਕੋਲ ਦੁੱਖ ਫੋਲਣ ਆਈ ਹਾਂ, ਪਰ ਇਕੱਲਿਆਂ ਨਾਲ। ਮੇਰੇ ਸਾਥੀ ਉਸ ਦਾ ਭਾਵ ਸਮਝ ਕੇ ਉੱਠ ਕੇ ਕਮਰੇ ਦੇ ਅੰਦਰ ਚਲੇ ਗਏ। ਉਸ ਲੜਕੀ ਨੇ ਮੇਰੇ ਵੱਲ ਤੱਕਦਿਆਂ ਕਿਹਾ, ਪਿਤਾ ਜੀ, ਮੌਤ ਮੈਨੂੰ ਨਿਗਲਦੀ ਜਾ ਰਹੀ ਹੈ, ਪਰ ਮੇਰਾ ਹਜੇ ਮਰਨ ਨੂੰ ਜੀ ਨਹੀਂ ਕਰਦਾ। ਪਲ ਕੁ ਸਾਹ ਲੈ ਕੇ ਉਹਨੇ ਫਿਰ ਕਹਿਣਾ ਸ਼ੁਰੂ ਕੀਤਾ, ਮੇਰੇ ਮਾਪੇ ਪਾਕਿਸਤਾਨ 'ਚੋਂ ਉੱਜੜ ਕੇ ਆਏ ਨੇ, ਸਿਰਫ ਉਦਾਲੇ ਦੇ ਕੱਪੜਿਆਂ ਵਿੱਚ। ਭਗਵਾਨ ਦਾ ਸ਼ੁਕਰ ਹੈ, ਇੱਜ਼ਤ ਪੱਤ ਬਚ ਕੇ ਆ ਗਈ। ਮੈਂ ਉਦੋਂ ਪੰਦਰਾਂ ਸਾਲ ਦੀ ਸਾਂ। ਭੁੱਖੇ ਮਰਦੇ ਮਾਪਿਆਂ ਗਲੋਂ ਲਾਹੁਣ ਦੀ ਕੀਤੀ, ਉਸੇ ਉਮਰ ਮੇਰਾ ਵਿਆਹ ਕਰ ਦਿੱਤਾ। ਇੱਕ ਪੱਖੋਂ ਮੇਰਾ ਪਤੀ ਬੜਾ ਚੰਗਾ ਏ, ਉਹਨੇ ਕਦੇ ਮੈਨੂੰ ਮੰਦਾ ਲਫ਼ਜ਼ ਨਹੀਂ ਬੋਲਿਆ, ਪੂਰਾ ਆਦਰ ਮਾਣ ਕਰਦਾ ਏ ਤੇ ਇੱਕ ਪੱਖੋਂ ਪੂਰਾ ਜ਼ਾਲਮ ਏ। ਉਹਨੇ ਮੈਨੂੰ ਜੋਕ ਵਾਂਗ ਚੂਸ ਲਿਆ ਏ, ਦੱਸਦਿਆਂ ਸ਼ਰਮ ਆਉਂਦੀ ਹੈ। ਹਜੇ ਛੇ ਸਾਲ ਪੂਰੇ ਨਹੀਂ ਹੋਏ ਵਿਆਹ ਨੂੰ ਤੇ ਮੇਰੇ ਘਰ ਚਾਰ ਬੱਚੇ ਨੇ। ਉਹਨਾਂ ਅਣਚਾਹੇ ਬੱਚਿਆਂ ਨੂੰ ਵੀ ਛੱਡ ਕੇ ਮਰਨ ਨੂੰ ਜੀ ਨਹੀਂ ਕਰਦਾ। ਡਾਕਟਰ ਆਂਹਦੇ ਨੇ ਤੇਰੇ ਵਿੱਚੋਂ ਖੂਨ ਮੁੱਕ ਗਿਆ ਏ ਤੇ ਤੂੰ ਰੋਜ਼ ਮਾਸ ਖਾਇਆ ਕਰ ਤਾਂ ਬਚੇਂਗੀ। ਬੇਟਾ, ਜੀਵਨ ਨੂੰ ਬਚਾਉਣ ਵਾਸਤੇ ਤੂੰ ਮਾਸ ਖਾ ਲਿਆ ਕਰ, ਆਪਣੇ ਬੱਚਿਆਂ ਵਾਸਤੇ ਹੀ ਸਹੀ। ਮੈਂ ਉਸ ਨੂੰ ਧੀਰਜ ਦੇਣ ਦੇ ਇਰਾਦੇ ਨਾਲ ਕਿਹਾ। ਪਿਤਾ ਜੀ, ਕਿਵੇਂ ਖਾ ਲਵਾਂ? ਮੈਂ ਉਸ ਘਰ ਵਿੱਚ ਜੰਮੀ ਪਲੀ ਹਾਂ ਜਿੱਥੇ ਗੰਢੇ ਦਾ ਤੜਕਾ ਲਾਉਣਾ ਵੀ ਪਾਪ ਸਮਝਿਆ ਜਾਂਦਾ ਏ। ਮੈਂ ਜਾਨ ਬਚਾਉਣ ਵਾਸਤੇ ਪਾਪ ਦੀ ਭਾਗੀ ਕਿਵੇਂ ਬਣਾਂ? ਨਹੀਂ, ਮੈਂ ਖਾ ਨਹੀਂ ਸਕਦੀ।
ਮੈਂ ਉਸ ਲੜਕੀ ਦੇ ਸਿਰ ਤੇ ਹੱਥ ਹੱਥ ਧਰ ਕੇ ਕਿਹਾ, ਪੁੱਤਰ, ਤੂੰ ਮਾਸ ਖਾ ਲੈ, ਭਲਾ ਤੇਰੀ ਜਾਨ ਬਚ ਜਾਏ ਤੇ ਇਸ ਬਦਲੇ ਤੈਨੂੰ ਜੋ ਪਾਪ ਲੱਗੇ ਉਹ ਮੈਂ ਆਪਣੇ ਸਿਰ ਲੈ ਲੈਂਦਾ ਹਾਂ। ਇਹ ਸੁਣ ਕੇ ਉਹ ਲੜਕੀ ਤੜਫ ਉੱਠੀ, ਮੇਰੇ ਦੋਵੇਂ ਪੈਰ ਫੜ ਕੇ ਕਹਿਣ ਲੱਗੀ, ਨਹੀਂ ਪਿਤਾ ਜੀ, ਮੈਂ ਆਪਣੇ ਪਾਪ ਕਿਸੇ ਸਿਰ ਨਹੀਂ ਪਾ ਸਕਦੀ, ਮੈਂ ਮਾਸ ਖਾ ਲਵਾਂਗੀ, ਉਹਨਾਂ ਬੱਚਿਆਂ ਬਦਲੇ ਸਾਰੇ ਪਾਪ ਝੱਲ ਲਵਾਂਗੀ। ਮੈਂ ਹਮਦਰਦੀ ਨਾਲ ਉਸ ਦਾ ਸਿਰ ਪਲੋਸਦਿਆਂ ਕਿਹਾ, ਬੇਟਾ, ਜਾਨ ਬਚਾਉਣ ਵਾਸਤੇ ਮਾਸ ਖਾ ਲੈਣਾ ਕੋਈ ਪਾਪ ਨਹੀਂ, ਤੈਨੂੰ ਉਹਨਾਂ ਬੱਚਿਆਂ ਬਦਲੇ ਜਿਉਣ ਦਾ ਯਤਨ ਕਰਨਾ ਚਾਹੀਦਾ ਹੈ। ਪੰਜ ਸੱਤ ਮਿੰਟ ਹੋਰ ਉਹ ਮੇਰੇ ਸਾਹਮਣੇ ਬੈਠੀ ਰਹੀ। ਮੈਂ ਵੇਖ ਰਿਹਾ ਸਾਂ ਉਹਦਾ ਮਨ ਕਾਫੀ ਸ਼ਾਂਤ ਹੋ ਗਿਆ ਸੀ। ਉਹ ਮੇਰੇ ਪੈਰੀਂ ਹੱਥ ਲਾ ਕੇ ਉੱਠਦੀ ਹੋਈ ਬੋਲੀ, ਪਿਤਾ ਜੀ, ਤੁਸਾਂ ਮੈਨੂੰ ਮਰਨੋਂ ਬਚਾ ਲਿਆ ਏ, ਗੁਰੂ ਤੁਹਾਡਾ ਭਲਾ ਕਰੇ। ਢਾਡੀ ਜੀਵਨ ਦਾ ਸਦਕਾ ਮੈਂ ਕਈ ਅਜਿਹੀਆਂ ਅਭੁੱਲ ਯਾਦਾਂ ਸੰਭਾਲੀ ਬੈਠਾ ਹਾਂ। ਸਮੁੱਚੇ ਤੌਰ ਤੇ ਮੈਂ ਸ਼ਾਂਤ ਪ੍ਰਕਿਰਤੀ ਦਾ ਪ੍ਰਕਿਰਤੀ ਦਾ ਮਾਲਕ ਹਾਂ। ਮੈਨੂੰ ਬਹੁਤ ਘੱਟ ਗੁੱਸਾ ਆਉਂਦਾ ਹੈ, ਲੱਗਦੀ ਵਸ ਮੈਂ ਕੌੜਾ ਸ਼ਬਦ ਸੁਣ ਕੇ ਵੀ ਜਰ ਜਾਂਦਾ ਹਾਂ, ਪਰ ਇੱਕ ਵਾਰ ਮੈਨੂੰ ਇੰਨਾ ਕ੍ਰੋਧ ਚੜ੍ਹਿਆ ਕਿ ਗੁੱਸੇ ਉੱਤੇ ਕਾਬੂ ਪਾਉਣਾ ਔਖਾ ਹੋ ਗਿਆ। ਗੱਲ ਇਉਂ ਹੋਈ, ਇੱਕ ਵਾਰ ਅਸੀਂ ਰਿਆਸਤ ਬਹਾਵਲਪੁਰ ਵਿੱਚ ਇੱਕ ਦੀਵਾਨ ਤੇ ਬੁਲਾਏ ਗਏ। ਉਹ ਸਮਾਗਮ ਕੇਸਾਧਾਰੀ ਤੇ ਸਹਿਜਧਾਰੀ ਸ਼ਰਧਾਲੂਆਂ ਵੱਲੋਂ ਇਕੱਠਾ ਸੀ। ਉਹਨਾਂ ਦੇ ਕਈ ਬਜ਼ੁਰਗ ਬੜੇ ਭਜਨੀਕ ਪੁਰਸ਼ ਹੋਏ ਸਨ। ਉਹ ਸਾਰੇ ਆਏ ਸਾਲ ਉਹਨਾਂ ਦੀ ਯਾਦ ਮਨਾਇਆ ਕਰਦੇ ਸਨ। ਪਹਿਲੀ ਰਾਤ ਗੁਰਦੁਆਰੇ ਦੇ ਅਹਾਤੇ ਵਿੱਚ ਸਾਡਾ ਕੀਰਤਨ ਹੋਇਆ। ਅਗਲੀ ਸਵੇਰ ਗੁਰਦੁਆਰੇ ਦੇ ਅੰਦਰ ਪ੍ਰੋਗਰਾਮ ਸੀ। ਅਸੀਂ ਮੱਥਾ ਟੇਕਿਆ ਤੇ ਸਟੇਜ ਦੇ ਲਾਗੇ ਜਾ ਬੈਠੇ। ਇੱਕ ਤਖਤਪੋਸ਼ ਉੱਤੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਸੀ। ਉਸ ਦੇ ਖੱਬੇ ਹੱਥ ਰਾਗੀ ਸਿੰਘ ਥੋੜ੍ਹੇ ਜਿਹੇ ਨੀਵੇਂ ਸਟੇਜ ਉੱਤੇ ਬੈਠੇ ਕੀਰਤਨ ਕਰ ਰਹੇ ਸਨ। ਮਹਾਰਾਜ ਦੇ ਪ੍ਰਕਾਸ਼ ਦੇ ਸੱਜੇ ਹੱਥ ਇੱਕ ਉੱਚਾ ਪਲੰਘ ਡੱਠਾ ਹੋਇਆ ਸੀ। ਉਸ ਉੱਤੇ ਬੜੀ ਸੁੰਦਰ ਵਿਛਾਈ ਤੇ ਦੋਹੀਂ ਪਾਸੇ ਦੋ ਗੱਦੀਆਂ ਲੱਗੀਆਂ ਹੋਈਆਂ ਸਨ। ਮੈਂ ਸਮਝਿਆ ਕਿ ਸ਼ਾਇਦ ਰਾਤ ਨੂੰ ਮਹਾਰਾਜ ਇਸ ਪਲੰਘ ਉੱਤੇ ਸੁੱਖ ਆਸਨ ਕੀਤੇ ਜਾਂਦੇ ਹਨ। ਸਿੰਧ ਵਿੱਚ ਕਈ ਸਿੱਧੀਆਂ ਦੇ ਗੁਰਦੁਆਰਿਆਂ ਵਿੱਚ ਮੈਂ ਇਉਂ ਵੇਖਿਆ ਸੀ। ਹਜੇ ਰਾਗੀ ਸਿੰਘ ਕੀਰਤਨ ਕਰ ਰਹੇ ਸਨ ਜਾਂ ਪ੍ਰਬੰਧਕਾਂ ਵਿੱਚ ਘਿਰੇ ਹੋਏ ਇੱਕ ਮਹਾਤਮਾ ਆਏ। ਉਹਨਾਂ ਭਗਵੀਂ ਚਾਦਰ ਦੀ ਗਿਲਤੀ ਮਾਰੀ ਹੋਈ ਸੀ, ਕੇਸ ਪਿਛਾਂਹ ਸੁੱਟੇ ਹੋਏ ਸਨ ਤੇ ਸਿਰ ਉੱਤੇ ਭਗਵਾਂ ਪਰਨਾ ਸੀ। ਮਹਾਰਾਜ ਦੇ ਸਾਹਮਣੇ ਉਹਨਾਂ ਖਲੋਤਿਆਂ ਹੀ ਥੋੜ੍ਹਾ ਜਿਹਾ ਸਿਰ ਝੁਕਾਇਆ ਤੇ ਹਟ ਕੇ ਉਸ ਨਾਲ ਦੇ ਪਲੰਘ ਉੱਤੇ ਚੌਂਕੜੀ ਮਾਰ ਕੇ ਬੈਠ ਗਏ। ਸੱਚ ਜਾਣੋ, ਵੇਖਦੇ ਸਾਰ ਮੇਰੇ ਅੰਦਰ ਭਾਂਬੜ ਬਲ ਉੱਠੇ। ਮੈਂ ਉਸੇ ਵੇਲੇ ਉੱਠ ਕੇ ਬਾਹਰ ਆ ਗਿਆ। ਮਗਰੇ ਮੇਰੇ ਤਿੰਨੇ ਸਾਥੀ ਵੀ ਆ ਗਏ। ਮੇਰੇ ਚਿਹਰੇ ਤੇ ਵੱਟ ਪਏ ਵੇਖ ਕੇ ਇੱਕ ਦੋ ਪ੍ਰਬੰਧਕ ਵੀ ਬਾਹਰ ਆ ਗਏ। ਉਸ ਸਮੇਂ ਗੁੱਸੇ ਤੇ ਕਾਬੂ ਪਾਉਣਾ ਮੇਰੇ ਵਾਸਤੇ ਔਖਾ ਹੋ ਰਿਹਾ ਸੀ। ਹੋ ਸਕਦਾ ਹੈ ਮੈਂ ਮੈਂ ਕੁਝ ਕੌੜੇ ਸ਼ਬਦ ਵੀ ਬੋਲੇ ਹੋਣ। ਪ੍ਰਬੰਧਕਾਂ ਪੁੱਛਿਆ ਤਾਂ ਮੈਂ ਸਾਫ਼ ਕਹਿ ਦਿੱਤਾ, ਸਾਡੇ ਬੈਠਿਆਂ ਉਸ ਸੱਜਣ ਨੂੰ ਇਹ ਜ਼ਰੂਰਤ ਕਿਵੇਂ ਪਈ ਕਿ ਉਹ ਮਹਾਰਾਜ ਦੇ ਬਰਾਬਰ ਗੱਦੀ ਲਾ ਕੇ ਬੈਠ ਜਾਵੇ। ਮੇਰੀ ਆਵਾਜ਼ ਕਾਫੀ ਉੱਚੀ ਹੋ ਗਈ ਸੀ। ਸੁਣ ਕੇ ਵੀਹ ਪੱਚੀ ਆਦਮੀ ਇਕੱਠੇ ਹੋ ਗਏ। ਇੱਕ ਸ਼ਰਧਾਲੂ ਨੇ ਜਰਾ ਤਲਖ ਸ਼ਬਦਾਂ ਵਿੱਚ ਕਿਹਾ, ਉਹ ਸਾਡੇ ਗੁਰੂ ਹਨ, ਜਿੱਥੇ ਸਾਡੀ ਮਰਜ਼ੀ ਏ ਬਿਠਾਵਾਂਗੇ। ਮੇਰਾ ਗੁੱਸਾ ਹੋਰ ਬੇਕਾਬੂ ਹੋ ਗਿਆ। ਮੈਂ ਜਰਾ ਉੱਚੀ ਸੁਰ ਵਿੱਚ ਕਿਹਾ, ਤਾਂ ਅਸੀਂ ਵੀ ਗੁਰੂ ਗੋਬਿੰਦ ਸਿੰਘ ਦੇ ਸਿੱਖ ਹਾਂ, ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਗੱਦੀ ਲਾ ਕੇ ਬੈਠੇ ਅਸੀਂ ਉਠਾਉਣਾ ਵੀ ਜਾਣਦੇ ਹਾਂ। ਉਸ ਨੂੰ ਹੁਣੇ ਉੱਥੋਂ ਉਠਾ ਦਿਓ, ਨਹੀਂ ਤਾਂ ਅਸੀਂ ਆਪਣਾ ਨਹੀਂ ਤਾਂ ਅਸੀਂ ਆਪ ਅੰਦਰ ਜਾ ਕੇ ਉਠਾ ਦਿਆਂਗੇ। ਝਗੜਾ ਵਧਦਾ ਦੇਖ ਕੇ ਇੱਕ ਸਹਿਜਧਾਰੀ ਬਜ਼ੁਰਗ ਅੱਗੇ ਆਇਆ। ਉਹਨੇ ਮੇਰੇ ਸਾਹਮਣੇ ਹੱਥ ਜੋੜ ਕੇ ਬੜੀ ਨਿਮਰਤਾ ਨਾਲ ਕਿਹਾ, ਗਿਆਨੀ ਜੀ, ਤੈਸ਼ ਵਿੱਚ ਨਾ ਆਓ, ਕੋਈ ਐਸਾ ਰਸਤਾ ਕੱਢੀਏ ਜਿਵੇਂ ਦੋਹਾਂ ਦੀ ਰਹਿ ਜਾਵੇ। ਅਸੀਂ ਸੰਤਾਂ ਨੂੰ ਮਹਾਰਾਜ ਦੀ ਤਾਬਿਆ ਬਿਠਾ ਦਈਏ। ਹਾਂ, ਇਸ ਵਿੱਚ ਸਾਨੂੰ ਕੋਈ ਇਤਰਾਜ਼ ਨਹੀਂ, ਮਹਾਰਾਜ ਦੀ ਤਾਬਿਆ ਬੈਠਣ ਦਾ ਹਰ ਇੱਕ ਨੂੰ ਹੱਕ ਹੈ। ਮੈਂ ਵੀ ਜ਼ਰਾ ਤਹਿਮਲ ਨਾਲ ਉੱਤਰ ਦਿੱਤਾ। ਦੋ ਸੱਜਣ ਅੰਦਰ ਗਏ। ਉਹਨਾਂ ਉਸ ਮਹਾਤਮਾ ਨੂੰ ਸਮਝਾ ਕੇ ਮਹਾਰਾਜ ਦੀ ਤਾਬਿਆ ਬਿਠਾ ਦਿੱਤਾ। ਅਸੀਂ ਵੀ ਅੰਦਰ ਸੰਗਤ ਵਿੱਚ ਜਾ ਬੈਠੇ। ਪੰਜ ਕੁ ਮਿੰਟ ਪਿੱਛੋਂ ਉਹਨਾਂ ਦਾ ਦੂਸਰਾ ਸਾਥੀ ਆਇਆ, ਜੋ ਪਲੰਘ ਤੇ ਲੱਗੀ ਦੂਸਰੀ ਗੱਦੀ ਉੱਤੇ ਬੈਠਿਆ ਕਰਦਾ ਸੀ। ਪ੍ਰਬੰਧਕ ਉਹਨੂੰ ਬਾਹਰੋਂ ਹੀ ਸਮਝਾ ਕੇ ਲੈ ਆਏ ਤੇ ਉਹ ਮੱਥਾ ਟੇਕ ਕੇ ਪਹਿਲੇ ਮਹਾਤਮਾ ਦੇ ਮਗਰਲੇ ਪਾਸੇ ਜਾ ਬੈਠਾ। ਕੀਰਤਨੀ ਜਥੇ ਨੇ ਕੀਰਤਨ ਸਮਾਪਤ ਕੀਤਾ ਤਾਂ ਪ੍ਰਬੰਧਕਾਂ ਨੇ ਆਪਣੇ ਵਿਚਾਰ ਦੱਸਣੇ ਸ਼ੁਰੂ ਕਰ ਦਿੱਤੇ। ਸਾਨੂੰ ਉਹਨਾਂ ਦੀਵਾਨ ਵਿੱਚ ਵਕਤ ਨਾ ਦਿੱਤਾ। ਸ਼ਾਇਦ ਉਹ ਇਸ ਗੱਲੋਂ ਡਰ ਗਏ ਸਨ ਕਿ ਮੈਂ ਸਟੇਜ ਉੱਤੇ ਉਹਨਾਂ ਮਹਾਤਮਾ ਦੇ ਵਿਰੁੱਧ ਕੁਝ ਕਹਿ ਦੇਵਾਂ। ਬਾਹਰ ਰੌਲਾ ਪੈ ਗਿਆ। ਕੁਝ ਗੱਭਰੂ ਸਿੱਖ ਤੇ ਬਹੁਤ ਸਾਰੇ ਮੁਸਲਮਾਨ ਇਕੱਠੇ ਹੋ ਗਏ। ਉਹ ਸਾਡੇ ਹੱਕ ਵਿੱਚ ਸਨ ਤੇ ਕੁਝ ਗਰਮ ਗੱਲਾਂ ਕਰ ਰਹੇ ਸਨ। ਮੇਰਾ ਗੁੱਸਾ ਕਾਫੀ ਹੱਦ ਤੱਕ ਸ਼ਾਂਤ ਹੋ ਚੁੱਕਾ ਸੀ। ਮੈਂ ਸਭ ਨੂੰ ਧੀਰਜ ਨਾਲ ਸਮਝਾਇਆ ਤੇ ਅਗਲੀ ਸਵੇਰ ਅਸੀਂ ਵਾਪਸ ਪਰਤ ਆਏ। ਧੰਨਵਾਦ।